ਪੰਜਾਬ ਫਰਟੀਲਾਈਜ਼ਰ, ਪੈਸਟੀਸਾਈਡ ਅਤੇ ਸੀਡਜ਼ ਐਸੋਸੀਏਸ਼ਨ ਗੋਨਿਆਣਾ ਮੰਡੀ ਵੱਲੋਂ ਸਥਾਨਕ ਸ਼੍ਰੀ ਦੁਰਗਾ ਮੰਦਰ ਹਾਲ 'ਚ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਮੁੱਖ ਮਹਿਮਾਨ ਪ੍ਰਮੋਦ ਸਿੰਗਲਾ, ਸਮਾਜ ਸੇਵੀ ਤੇ ਵਪਾਰੀ ਆਗੂ ਵੱਲੋਂ ਰੀਬਨ ਕੱਟ ਕੇ ਤੇ ਜੋਤੀ ਜਗਾਉਣ ਦੀ ਰਸਮ ਅਦਾ ਕੀਤੀ ਗਈ ਤੇ ਇਸ ਮੌਕੇ ਜਗਸੀਰ ਸਿੰਘ, ਮੁੱਖ ਖੇਤੀਬਾੜੀ ਅਫਸਰ ਬਠਿੰਡਾ ਵੱਲੋਂ ਵਿਸ਼ੇਸ਼ ਮਹਿਮਾਨ ਦੇ ਤੌਰ ਸ਼ਿਰਕਤ ਕੀਤੀ ਗਈ। ਇਸ ਮੌਕੇ ਚੇਅਰਮੈਨ ਰਜਨੀਸ਼ ਗੋਇਲ ਰਾਜੂ, ਪ੍ਰਧਾਨ ਬਵਨੀਸ਼ ਮੋਂਗਾ, ਸੈਕਟਰੀ ਮਨੋਹਰ ਸਿੰਗਲਾ, cashier Arun Singla, project chairman Varinder Tingra, ਕੋ ਪ੍ਰੋਜੈਕਟ ਚੇਅਰਮੈਨ ਵਿਨੋਦ ਬਾਂਸਲ ਉਹਨਾਂ ਨਾਲ ਸਨ। ਇਸ ਮੁਫਤ ਚੈੱਕਅਪ ਕੈਂਪ ਵਿੱਚ ਵਿਨਕੇਅਰ ਹਸਪਤਾਲ ਬਠਿੰਡਾ ਤੋਂ ਪੇਟ ਅਤੇ ਲੀਵਰ ਰੋਗਾਂ ਦੇ ਮਾਹਿਰ ਡਾਕਟਰ ਦੀਪਕ ਬਾਂਸਲ ਐਮ ਡੀ ਗੈਸਟਰੋ, ਸ਼ੂਗਰ ਅਤੇ ਥਾਇਰਾਇਡ ਰੋਗਾਂ ਦੇ ਮਾਹਿਰ ਡਾਕਟਰ ਸ਼ਵੇਤਾ ਬਾਂਸਲ ਵੱਲੋਂ ਵੱਖ-ਵੱਖ ਰੋਗਾਂ ਦੇ ਤਿੰਨ ਸੌ ਤੀਹ ਦੇ ਕਰੀਬ ਮਰੀਜ਼ਾਂ ਦਾ ਚੈੱਕ ਅਪ ਕੀਤਾ ਗਿਆ।
ਕੀ ਨਾਮ ਹੈ ਮੈਮ?
ਮੇਰਾ ਨਾਮ ਬਵਨੀਸ਼ ਕੁਮਾਰ ਮੋਂਗਾ, ਮੈਂ ਪ੍ਰਧਾਨ ਹੈ ਪੈਸਟੀਸਾਈਡ ਫਰਟੀਲਾਈਜ਼ਰ ਸੀਡ ਐਸੋਸੀਏਸ਼ਨ ਗੋਨਿਆਣਾ ਯੂਨਿਟ ਦਾ। ਔਰ ਅੱਜ ਅਸੀਂ ਇੱਥੇ ਸ਼੍ਰੀ ਦੁਰਗਾ ਮੰਦਿਰ ਹਾਲ ਵਿੱਚ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਹੋਇਆ ਹੈ। ਤੋ ਵਪਾਰ ਦੇ ਨਾਲ ਨਾਲ ਸਾਡੀ ਇੱਕ ਇਹ ਸੋਚ ਹਮੇਸ਼ਾ ਹਰੇਕ ਇਨਸਾਨ ਦੀ ਰਹਿਣੀ ਚਾਹੀਦੀ ਹੈ ਕਿ ਜਾਨ ਹੈ ਤਾਂ ਜਹਾਨ ਹੈ। ਤਾਂ ਉਸੇ ਸੰਬੰਧ ਵਿੱਚ ਅਸੀਂ ਇੱਕ ਛੱਤ ਦੇ ਅੰਡਰ ਜਿੰਨੇ ਚੈੱਕਅਪ ਪੇਸ਼ੈਂਟਸ ਦੇ ਹੋ ਸਕ- ਸਕਦੇ ਹੈ, ਉਹਨਾਂ ਦੀ ਅਸੀਂ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ ਔਰ ਸਵੇਰ ਤੋਂ ਰਜਿਸਟ੍ਰੇਸ਼ਨ ਤੇ ਚੈੱਕਅਪ ਚੱਲ ਰਿਹਾ ਹੈ। ਔਰ ਇਹ ਸਾਰਾ ਮੈਡੀਕਲੀ ਜੋ ਸਹਿਯੋਗ ਹੈ, ਵਿਨਕੇਅਰ ਹਸਪੀਟਲ ਬਠਿੰਡਾ ਵੱਲੋਂ ਅ, ਡਾਕਟਰ ਸ਼੍ਰੀ ਦੀਪਕ ਬਾਂਸਲ ਜੀ, ਡੀਐਮ ਗੈਸਟਰੋ, ਅਤੇ ਡਾਕਟਰ ਸ਼ਵੇਤਾ ਬਾਂਸਲ, ਜੋ ਕਿ ਡੀਐਮ ਐਂਡੋਕ੍ਰਿਨੋਲੋਜਿਸਟ ਨੇ, ਉਹ ਦੋਨੋਂ ਡਾਕਟਰ ਆਪਣੀਆਂ ਸੇਵਾਵਾਂ ਦੇਣ ਦੇ ਲਈ ਇਸ ਕੈਂਪ ਦੇ ਵਿੱਚ ਮੌਜੂਦ ਨੇ।
ਇਹ ਕਿਹੋ ਜਿਹੇ ਟੈਸਟ ਕਰਨਗੇ ਇੱਥੇ ਜੀ, ਕੀ ਰਹੇਗਾ?
ਟੈਸਟ ਵਨੀਤ ਜੀ, ਕਾਲੜਾ ਜੀ, ਟੈਸਟਾਂ ਦੀ ਗੱਲ ਇਸ ਤਰ੍ਹਾਂ ਹੈ ਕਿ ਜੋ ਟੈਸਟ ਡਾਕਟਰ ਰਿਕਮੈਂਡ ਕਰ ਰਹੇ ਨੇ, ਕਿ ਮੰਨ ਲਓ ਸ਼ੂਗਰ ਦੇ ਨਾਲ ਹੱਡੀਆਂ ਦੇ ਸੰਬੰਧ 'ਚ ਹੈ, ਬੀਐਮਡੀ ਟੈਸਟ ਹੈ, ਨਿਊਰੋਪੈਥੀ ਟੈਸਟ ਹੈ, ਫਾਈਬਰੋਸਕੈਨ ਹੈ, ਉਹ ਡਾਕਟਰ ਪੇਟ ਦੇ ਜੋ ਦੱਸਦੇ ਨੇ, ਤਾਂ ਦੂਸਰੇ ਲਿਪਿਡ ਪ੍ਰੋਫਾਈਲ ਟੈਸਟ ਹੈ। ਇਹ ਸਾਰੇ ਟੈਸਟ ਅਸੀਂ ਨੌ ਤਰ੍ਹਾਂ ਦੇ ਤਕਰੀਬਨ ਟੈਸਟ ਨੇ ਜੋ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੇਸ਼ੈਂਟਸ ਉਹਦਾ ਪੂਰਾ ਫਾਇਦਾ ਉਠਾ ਸਕੇ।
ਇਹ 'ਚ ਕੋਈ ਦਵਾਈਆਂ ਦਾ ਵੀ ਰਹੇਗਾ ਮੁਫਤ?
ਨੋ, ਦਵਾਈਆਂ ਦੀ ਕੋਈ ਇੱਥੇ ਸਪਲਾਈ ਨਹੀਂ ਹੋਏਗੀ, ਕੋਈ ਵੀ ਇਸ ਤਰ੍ਹਾਂ ਦਵਾਈ ਇੱਥੇ ਸਪਲਾਈ ਨਹੀਂ ਕੀਤੀ ਜਾਵੇਗੀ। ਓਨਲੀ ਚੈੱਕਅਪ ਕੈਂਪ ਹੈ, ਜਿਹਦੇ ਨਾਲ ਕਿ ਇੱਕ ਪੇਸ਼ੈਂਟ ਨੂੰ, ਜੇ ਪੇਸ਼ੈਂਟ ਨਹੀਂ ਹੈ, ਉਹਨੂੰ ਲੱਗਦਾ ਕੁਝ ਸ਼ੱਕ, ਤਾਂ ਡਾਕਟਰ ਤੋਂ ਰਿਕਮੈਂਡ ਕਰਾ ਕੇ ਉਹ ਆਪਣੇ ਟੈਸਟ ਕਰਾ ਸਕਦਾ ਹੈ, ਜਿਹਦੇ ਨਾਲ ਕਿ ਉਹਨੂੰ ਅਗਲੀ ਜ਼ਿੰਦਗੀ ਬਾਰੇ ਸੁਖਾਲਾ ਜਿਹੜਾ ਆਪਣਾ ਸਮਾਂ ਹੈ ਉਹ ਕੱਢ ਸਕੇ।
ਹਾਂਜੀ ਰਾਜੂ।
ਪੈਸਟੀਸਾਈਡ ਯੂਨੀਅਨ ਵੱਲੋਂ ਬਹੁਤ ਵੱਡਾ ਕੈਂਪ ਲਗਾਇਆ ਗਿਆ ਹੈ। ਮੈਂ ਸਾਡੇ ਪ੍ਰਧਾਨ ਭਵਨੀਸ਼ ਮੋਂਗਾ ਨੂੰ ਵਧਾਈ ਦਿੰਦਾ, ਜਿਨ੍ਹਾਂ ਦੇ ਇਸ ਉਪਰਾਲੇ ਨਾਲ ਇਹ ਕੈਂਪ ਲੱਗ ਸਕਿਆ ਹੈ। ਤੇ ਜੋ ਮੈਂ ਧੰਨਵਾਦ ਕਰਦਾ ਡਾਕਟਰ ਦੀਪਕ ਜੀ ਦਾ, ਡਾਕਟਰ ਸ਼ਵੇਤਾ ਬੰਸਲ ਦਾ, ਜੋ ਆਪਦਾ ਕੀਮਤੀ ਸਮਾਂ ਦੇ ਕੇ ਇਸ ਕੈਂਪ ਦੇ ਵਿੱਚ ਬਿਰਾਜਮਾਨ ਤੇ ਲੋਕਾਂ ਨੂੰ ਇਹ ਸੁਵਿਧਾਵਾਂ ਦੇ ਰਹੇ ਹਨ। ਮੈਂ ਮੇਰੀ ਸਾਰੀ ਟੀਮ, ਮੇਰੀ ਪੈਸਟੀਸਾਈਡ ਐਸੋਸੀਏਸ਼ਨ ਦੇ ਸਾਰੇ ਮੈਂਬਰ, ਮਨੋਹਰ ਲਾਲ ਜੀ ਸਾਡੇ ਸੈਕਟਰੀ ਸਾਹਿਬ, ਕੈਸ਼ੀਅਰ ਸਾਹਿਬ, ਸਾਡੀ ਬਾਕੀ ਮੌਜੂਦਾ ਟੀਮ, ਸਭ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦਿਲੋਂ ਆਪਦਾ ਟਾਈਮ ਕੱਢ ਕੇ, ਟਾਈਮ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਲੋਕਾਂ ਦੀ ਸੇਵਾ ਦੇ ਵਿੱਚ ਹਰ ਵੇਲੇ ਤਤਪਰ ਹਾਜ਼ਰ ਹਨ।
ਬਹੁਤ ਹੀ ਖੁਸ਼ੀ ਹੋ ਰਹੀ ਹੈ ਜੀ ਅੱਜ ਕਿ ਸਾਡੇ ਪ੍ਰਧਾਨ ਜੀ ਰਵਨੀਸ਼ ਮੋਂਗਾ ਜੀ, ਚੇਅਰਮੈਨ ਰਜਨੀਸ਼ ਰਾਜੂ ਜੀ, ਸਾਡੇ ਪ੍ਰੋਜੈਕਟ ਚੇਅਰਮੈਨ ਦਵਿੰਦਰ ਢਿੰਗੜਾ ਜੀ, ਇਹਨਾਂ ਦੀ ਕਾਫੀ ਦੇਰ ਦੇਰ ਤੋਂ ਇੱਛਾ ਸੀ ਕਿ ਕੋਈ ਸਮਾਜ ਸੇਵੀ ਕੰਮ ਵਿੱਚ, ਜਿਵੇਂ ਕਿ ਪਹਿਲਾਂ ਵੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਰਹੇ ਆ, ਉਸ ਤਰ੍ਹਾਂ ਇੱਕ ਇਲਾਕੇ ਦੀ ਭਲਾਈ ਲਈ ਕੈਂਪ ਲਗਾਇਆ ਜਾਵੇ। ਇਸ ਕੈਂਪ ਵਿੱਚ ਬਹੁਤ ਹੀ ਉੱਘੇ ਡਾਕਟਰ ਐਕਸਪਰਟ ਸ਼ਾਮਲ ਹੋਏ ਆ ਔਰ ਬਹੁਤ ਹੀ ਅੱਛੇ ਅੱਛੇ ਟੈਸਟ ਲੇਟੈਸਟ ਟੈਕਨੋਲੋਜੀ ਵਾਲੇ ਉਹ ਹਰ ਇੱਕ ਨੂੰ ਫ੍ਰੀ ਕੀਤੇ ਜਾਂਦੇ ਆ। ਇਸ ਲਈ ਤੁਹਾਡੇ ਮਾਧਿਅਮ ਰਾਹੀਂ ਅਸੀਂ ਫਿਰ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਇਸ ਮੌਕੇ ਦਾ ਵੱਧ ਤੋਂ ਵੱਧ ਲਾਭ ਉਠਾਓ। Thank
ਇਹ ਕਿੰਨੇ ਵਜੇ ਤੱਕ ਚੱਲੇਗਾ ਕੈਂਪ?
ਇਹ ਟਾਈਮ ਦਸ ਤੋਂ ਦੋ ਵਜੇ ਤੱਕ ਹੈ ਜੀ, ਪਰ ਜਿੰਨੀ ਦੇਰ ਪੇਸ਼ੈਂਟ ਆਉਂਦੇ ਰਹਿਣਗੇ, ਡਾਕਟਰ ਸਾਹਿਬ ਤਿਆਰ ਚਾਹੇ ਕਿਤਨਾ ਹੀ ਟਾਈਮ।
ਠੀਕ, ਸ਼ੁਕਰ। ਹਾਂਜੀ, ਕੀ?
ਹੈਲੋ, ਨਮਸਕਾਰ ਜੀ। ਮੇਰਾ ਨਾਮ ਡਾਕਟਰ ਦੀਪਕ ਬੰਸਲ ਹੈ। ਮੈਂ ਕੰਸਲਟੈਂਟ ਗੈਸਟ੍ਰੋਐਂਟਰੋਲੋਜਿਸਟ ਹਾਂ, ਵਿਨਕੇਅਰ ਹਸਪੀਟਲ, ਹੰਡਰਡ ਫੀਟ ਰੋਡ, ਬਠਿੰਡਾ। ਅੱਜ ਅਸੀਂ ਗੋਨਿਆਣਾ ਮੰਡੀ ਦੇ ਵਿੱਚ ਫਰਟੀਲਾਈਜ਼ਰ ਐਸੋਸੀਏਸ਼ਨ ਦੀ ਪ੍ਰਧਾਨਗੀ ਹੇਠਾਂ ਇੱਕ ਕੈਂਪ ਲਗਾ ਰਹੇ ਹਾਂ, ਜਿੱਥੇ ਅਸੀਂ, ਮੈਂ ਤੇ ਡਾਕਟਰ ਸ਼ਵੇਤਾ, ਜੋ ਕਿ ਇੱਕ ਐਂਡੋਕਰਾਈਨੋਲੋਜਿਸਟ ਹੈ, ਅਸੀਂ ਓਪੀਡੀ ਕਰ ਰਹੇ ਹਾਂ। ਇੱਕ ਤਰ੍ਹਾਂ ਦੇ ਮੁਫਤ ਮੈਡੀਕਲ ਸੇਵਾਵਾਂ ਹੈ, ਜਿਹਦੇ ਵਿੱਚ ਕੁਝ ਟੈਸਟ ਫ੍ਰੀ ਵੀ ਕੀਤੇ ਜਾ ਰਹੇ ਹੈ। ਮੈਂ ਅਸੀਂ ਇਹ ਕੈਂਪ ਇੱਕ ਆਮ ਪਬਲਿਕ ਨੂੰ ਇੱਕ ਜਾਗਰੂਕ ਕਰਨ ਵਾਸਤੇ ਕਰ ਰਹੇ ਹਾਂ। ਅੱਜ ਕੱਲ੍ਹ ਕੀ ਹੈ ਕਿ ਇਹ ਤੁਸੀਂ ਇਸ ਟਾਈਮ ਦੇਖ ਰਹੇ ਹੋ, ਜਿਵੇਂ ਕਿ ਬਾਰਿਸ਼ਾਂ ਦਾ ਮੌਸਮ ਹੈਗਾ ਗਾ, ਤਾਂ ਬਾਰਿਸ਼ਾਂ ਦੇ ਮੌਸਮ ਨਾਲ ਗੰਦੇ ਪੋਲਿਊਸ਼ਡ ਪੋਲਿਊਟਿਡ ਪਾਣੀ ਨਾਲ ਅੱਜ ਕੱਲ੍ਹ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ। ਉਹਨਾਂ ਵਿੱਚੋਂ ਜਿਹੜੀਆਂ ਕਿ ਮੇਨ ਬਿਮਾਰੀਆਂ ਹੈਗੀਆਂ, ਜਿਹੜੀਆਂ ਕਿ ਉਲਟੀ ਉਲਟੀਆਂ ਲੱਗਣੀਆਂ ਬੰਦੇ ਨੂੰ, ਲੈਟਰਿੰਗਾਂ ਲੱਗਣੀਆਂ ਬੰਦੇ ਨੂੰ, ਜਿਹਨੂੰ ਆਪਾਂ ਐਂਟਰਾਈਟਿਸ ਜਾਂ ਕੋਲਾਈਟਿਸ ਕਹਿੰਦੇ ਹੈ, ਜੋ ਕਿ ਬਹੁਤ ਜ਼ਿਆਦਾ ਕਾਮਨ ਹੈ। ਦੂਸਰੇ ਨੰਬਰ 'ਤੇ ਐਕਿਊਟ ਵਾਇਰਲ ਹੈਪੇਟਾਈਟਿਸ, ਜਿਹਦੇ ਵਿੱਚ ਕਿ ਬੱਚਿਆਂ ਨੂੰ, ਵੱਡਿਆਂ ਨੂੰ ਪੀਲੀਆ ਹੋ ਰਿਹਾ ਹੈ ਅਤੇ ਕੁਛ ਲੋਕਾਂ ਦੀ ਇਹ ਕਈ ਵਾਰੀ ਇਹ ਉਲਟੀਆਂ, ਲੈਟਰਿੰਗਾਂ ਅਤੇ ਪੀਲੀਆ ਕਈ ਵਾਰੀ ਇੰਨਾ ਖਤਰਨਾਕ ਵੀ ਹੋ ਜਾਂਦਾ ਕਿ ਉਹਦੇ ਨਾਲ ਬੱਚਿਆਂ ਦੀ ਜਾਂ ਕਿਸੇ ਵੱਡਿਆਂ ਦੀ ਜਾਨ ਤੱਕ ਜਾਣ ਦਾ ਖਤਰਾ ਹੁੰਦਾ ਹੈ। ਆਪਾਂ ਨੂੰ ਕੀ ਕਰਨਾ ਚਾਹੀਦਾ ਹੈ? ਘਰ ਦਾ ਜੋ ਵੀ, ਚਾਹੇ ਕਮੇਟੀ ਦਾ ਪਾਣੀ ਹੈ, ਚਾਹੇ ਥੱਲੇ ਦਾ ਪਾਣੀ ਹੈ, ਚਾਹੇ ਤੁਸੀਂ ਉਹਨੂੰ ਆਰ ਓ ਕਰ ਰਹੇ ਹੋ, ਖਾਸ ਤੌਰ 'ਤੇ ਇਸ ਮੌਸਮ ਦੇ ਵਿੱਚ ਉਹਨੂੰ ਸਮਾਰ ਕੇ ਪਹਿਲਾਂ ਉਬਾਲੋ, ਉਬਾਲ ਕੇ ਠੰਡਾ ਕਰਕੇ ਫਿਰ ਪੀਓ। ਦੂਸਰਾ, ਕਿਤੇ ਵੀ ਤੁਸੀਂ ਹੱਥ, ਕਦੇ ਵੀ ਕੋਈ ਖਾਣਾ ਖਾਂਦੇ ਹੋ ਜਾਂ ਕੁਛ ਵੀ ਪਾਣੀ ਵੀ ਪੀਂਦੇ ਹੋ, ਪਹਿਲਾਂ ਅੱਛੇ ਤੋਂ ਹੱਥ ਨੂੰ ਧੋ ਕੇ, ਸਮਾਰ ਕੇ ਸਾਬਣ ਨਾਲ ਫਿਰ ਖਾਣਾ ਬਣਾਓ ਅਤੇ ਫਿਰ ਹੀ ਖਾਣਾ ਖਾਓ। ਖਾਣਾ ਖਾਣ ਤੋਂ ਪਹਿਲਾਂ ਅਤੇ ਬਾਅਦ ਦੋਨੋਂ ਟਾਈਮ 'ਤੇ ਹੱਥ ਧੋਣੇ ਚਾਹੀਦੇ ਹੈ ਅਤੇ ਸਾਬਣ ਨਾਲ ਹੀ ਧੋਣੇ ਚਾਹੀਦੇ ਹੈ। ਤੀਸਰਾ, ਜਿੱਥੇ ਤੁਸੀਂ ਪਾਣੀ ਸਟੋਰ ਕੀਤਾ ਜਾਂਦਾ ਹੈ, ਉਹ ਬਰਤਨ ਬਹੁਤ ਸਾਫ਼ ਸੁਥਰੇ ਹੋਣੇ ਚਾਹੀਦੇ ਹੈ ਅਤੇ ਕੋਈ ਵੀ ਗਲਾਸ ਹੈ ਜਿਹਦੇ ਨਾਲ ਆਪਾਂ ਪਾਣੀ ਪੀਂਦੇ ਹਾਂ, ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈਗਾ। ਇਸ ਤੋਂ ਇਸ ਤੋਂ ਇਲਾਵਾ ਤੁਸੀਂ ਆਪਦਾ ਇੱਕ ਪ੍ਰੋਪਰ ਪਰਸਨਲ ਹਾਈਜੀਨ ਰੱਖੋ। ਹਮੇਸ਼ਾ ਇਹ ਐਡਵਾਈਸ ਕੀਤਾ ਜਾਂਦਾ ਕਿ ਦਿਨ 'ਚ ਦੋ ਵਾਰੀ ਬਰੱਸ਼ ਕਰੋ ਅਤੇ ਦੋ ਵਾਰੀ ਨਹਾਓ, ਕੱਪੜੇ ਸਾਫ਼ ਸੁਥਰੇ ਪਾਓ। ਗਰਮੀ ਦੇ ਵਿੱਚ ਇਸ ਟਾਈਮ ਬਹੁਤ ਜ਼ਿਆਦਾ ਸਿੱਲਣ ਦਾ ਮੌਸਮ ਹੈ, ਡਾਇਰੈਕਟ ਸਨ ਐਕਸਪੋਜ਼ਰ ਬਹੁਤ ਅੱਛੀ ਗੱਲ ਨਹੀਂ ਹੈ, ਉਹਦੇ ਨਾਲ ਫਿਰ ਡੀਹਾਈਡਰੇਸ਼ਨ ਹੋ ਜਾਂਦਾ, ਪਾਣੀ ਦੀ ਕਮੀ ਹੋ ਜਾਂਦੀ ਹੈ। ਤਾਂ ਘੱਟੋ ਘੱਟ ਇੱਕ ਦਿਨ ਦੇ ਵਿੱਚ ਸੱਤ ਤੋਂ ਅੱਠ ਗਲਾਸ ਪਾਣੀ ਦੇ ਜ਼ਰੂਰ ਪੀਓ। ਹਲੇ ਥੋੜ੍ਹੇ ਬਾਹਰ ਦੀਆਂ ਚੀਜ਼ਾਂ ਜਿਹਦੇ ਵਿੱਚ ਵੀ ਆਪਾਂ ਦੇਖਦੇ ਹਾਂ, ਅਨਕੁਕਡ ਫੂਡ ਪ੍ਰੋਸੈਸਡ ਜਿਹਨੂੰ ਕਹਿੰਦੇ ਹਾਂ ਆਪਾਂ, ਜਿਹੜਾ ਕਿ ਸਮਾਰ ਕੇ ਬਹੁਤ ਅੱਛੀ ਤਰ੍ਹਾਂ ਤੋਂ ਬੋਇਲ ਨਹੀਂ ਹੁੰਦਾ ਜਾਂ।